ਇੱਥੇ ਸਾਰੇ ਹੀ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਏ ਸੱਜਣੋ, ਔਰ ਮੈਂ ਪ੍ਰਬੰਧਕਾਂ ਦਾ ਵੀ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇਹ ਇਕੱਠ ਨੂੰ ਬੁਲਾਇਆ। ਸੋ ਇਹਨਾਂ ਸਾਰੇ ਆਏ ਸੱਜਣਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਪੰਜਾਬੀ ਭਾਸ਼ਾ ਤਾਂ ਬੜੀ ਲਾਲ ਛੱਲੀ ਵਰਗੀ ਸੀਗੀ, ਵਧੀਆ ਸੀ, ਪਰ ਇਹਨੇ ਘੇਰ ਘੇਰ ਕੇ ਵਿੱਚ ਤੁੱਕੀ ਕੱਢ ਲਈ। ਹੁਣ ਕੋਈ ਕਿਸੇ ਨੂੰ ਤਾਈ, ਚਾਚੀ, ਮਾਮਾ, ਮਾਮੀ, ਮਾਸੀ, ਭੂਆ ਕੋਈ ਨਹੀਂ ਕਹਿੰਦਾ, ਆਂਟੀ, ਗੱਲ ਨਿਬੜ ਗਈ। ਸਾਰੇ ਕੋਈ ਮਾਮਾ, ਮਾਸੜ, ਫੁੱਫੜ, ਤਾਇਆ, ਚਾਚਾ ਖਤਮ ਕਰਤੇ, ਗੁੱਲੀ ਵਿੱਚੋਂ ਨਿਕਲ ਆਈ ਅੰਕਲ। ਸੋ ਇਹ ਭਾਸ਼ਾ ਹੀ ਆਪਣੇ ਵਿੱਚ ਹੀ ਖਤਮ। ਮੈਂ ਪਿੱਛੇ ਜੇ ਚੰਡੀਗੜ੍ਹ ਗਿਆ, ਮੈਂ ਉੱਥੇ ਪਟਕਾ ਜਿਹਾ ਬੱਧਾ ਮੁੰਡੇ ਨੇ, ਬਹੁਤ ਸੋਹਣਾ, ਪੰਦਰਾਂ ਸੋਲਾਂ ਸਾਲਾਂ ਦਾ ਹੋਣਾ, ਤੇ ਮੈਂ ਗੱਡੀ ਖੜ੍ਹੀ ਕਰਕੇ ਮੈਨੂੰ ਪੁੱਛਿਆ ਵੀ ਮੈਂ ਜਾਣਾ ਚਾਹੁੰਦਾ, I want to go to. ਮੈਂ ਉਹਨੂੰ Punjabi 'ਚ ਕਿਹਾ ਵੀ ਮੈਂ ਜਾਣਾ ਥਰਡ ਨੂੰ। ਉਹ ਮੇਰੇ ਮੂੰਹ ਵੱਲ ਇੱਦਾਂ ਦੇਖ ਕੇ, ਫਿਰ ਮੈਂ ਕਿਹਾ ਇਹਨੂੰ ਤਾਂ ਬਿਮਾਰੀ ਦੂਜੀ ਆ। ਮੈਂ ਕਿਹਾ I want to go to thirteenth. Yeah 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 go straight, take right on the third street. ਸੋ ਆਹ ਤਾਂ ਹਾਲ ਹੋ ਗਿਆ ਆ। ਸੋ Punjabi ਤੁਸੀਂ ਆਪਣੇ ਘਰਾਂ 'ਚ ਹੀ ਸਮਝ ਲਓ, ਆਪਣੇ ਪੁੱਤਾਂ ਨੂੰ ਗੁੱਸਾ ਨਾ ਕਰਿਓ, ਆਪਣੇ ਪੁੱਤਰਾਂ ਨੂੰ ਪੋਤਿਆਂ ਨਾਲ ਗੱਲਾਂ ਕਰਦੇ ਦੇਖਿਓ, ਕਦੀ ਕਰਦੇ Punjabi 'ਚ ਉਹ? ਟੋਕੀ ਦਾ ਪਰ ਨਹੀਂ, ਕਿਉਂਕਿ ਇਹ ਭੇਡ ਚਾਲ ਹੀ ਚੱਲ ਪਈ ਆ ਹੁਣ। ਸੋ ਗੁਸਤਾਖੀ ਮਾਫ, ਮੈਂ ਤਾਂ ਬਹੁਤਾ ਕੋਈ ਹੈ ਵੈਸੇ ਜੇ ਤੁਕਬੰਦੀ ਕਹੋ ਤਾਂ ਮਿਰਜ਼ਾ ਸਾਹਿਬ ਦੋ ਆਪਣੀਆਂ ਲਿਖਿਆ ਦੋ ਇਹ ਹੈਗੇ ਪੁਰਾਣੇ। ਮੈਂ ਆਹ ਅੱਜ ਕੱਲ੍ਹ ਪ੍ਰੋਗਰਾਮ ਚੱਲਦਾ ਸੀ ਜੱਟਾਂ ਦਾ, ਤਾਂ ਮੈਂ ਆਪਣੀ ਹੈ ਤੁਕਬੰਦੀ ਇਹ। ਜੇ ਬੇਨਤੀ ਆ ਭਈ ਹੈ ਤਾਂ ਸਾਰੇ ਆਪਣੇ। ਰੱਬਾ ਜੱਟ ਦੀ ਕੀ ਜੂਨ ਬਣਾਈ, ਰੱਬਾ ਓਏ ਜੱਟ ਦੀ ਕੀ ਜੂਨ ਬਣਾਈ, ਜੱਗ ਸਾਰਾ ਆਪਣੇ ਲਈ ਕਰਦਾ ਪਰ ਜੱਟ ਦੂਜਿਆਂ ਲਈ ਕਰਦਾ ਕਮਾਈ। ਕਿ ਜੱਟਾ ਤੇਰੀ ਤਿੰਨੀ ਵਿਕਦੀ ਤੇ ਘਰੀਂ ਬਾਣੀਆਂ ਦੇ ਤੇਰ੍ਹੀਂ ਵਿਕ ਜਾਵੇ। ਬਾਈ ਬਾਈ ਸੌ ਨੂੰ ਕਣਕ ਲਈ ਸੀ, ਬੱਤੀ ਬੱਤੀ ਸੌ ਨੂੰ ਹੋ ਗਈ ਆ ਹੁਣ ਪੰਜਾਬ 'ਚ, ਜਾ ਕੇ ਦੇਖ ਲਿਓ। ਰੱਬਾ ਤੇਰੀ ਤਿੰਨੀ, ਜੱਟਾ ਤੇਰੀ ਤਿੰਨੀ ਵਿਕਦੀ, ਘਰੀਂ ਬਾਣੀਆਂ ਦੇ ਤੇਰ੍ਹੀਂ ਵਿਕ ਜਾਵੇ। ਕਿੰਨੀਆਂ ਕੁ ਮੁਸ਼ਕਲਾਂ ਤੇ ਮਿਹਨਤਾਂ ਤੂੰ ਘਾਲੀਆਂ, ਕਿੰਨੀਆਂ ਕੁ ਮੁਸ਼ਕਲਾਂ ਤੇ ਮਿਹਨਤਾਂ ਤੂੰ ਘਾਲੀਆਂ, ਓਏ ਖੂਨ ਦੇ ਕੇ ਆਪਣਾ ਇਹ ਫਸਲਾਂ ਤੂੰ ਪਾਲੀਆਂ। ਕਿੰਨੀਆਂ ਕੁ ਮੁਸ਼ਕਲਾਂ ਮਿਹਨਤਾਂ ਤੂੰ ਘਾਲੀਆਂ ਤੇ ਖੂਨ ਦੇ ਕੇ ਆਪਣਾ ਇਹ ਫਸਲਾਂ ਤੂੰ ਪਾਲੀਆਂ। ਕੰਗ ਸਾਹਿਬ ਫਿਰ ਕਿਉਂ ਗੈਰ ਕੋਈ ਮੁੱਲ ਇਹਦਾ ਪਾਵੇ, ਫਿਰ ਜੱਟਾ ਤੇਰੀ ਤਿੰਨੀ ਵਿਕਦੀ, ਘਰੀਂ ਬਾਣੀਆਂ ਦੇ ਤੇਰ੍ਹੀਂ ਵਿਕ ਜਾਵੇ। ਨਾ ਤੂੰ ਦੇਖੀ ਗਰਮੀ ਨਾ ਦੇਖਿਆ ਸਿਆਲ ਓਏ, ਨਾ ਤੂੰ ਦੇਖੀ ਗਰਮੀ ਨਾ ਦੇਖਿਆ ਸਿਆਲ ਓਏ, ਆਪ ਰਹੇ ਭੁੱਖਾ ਭਾਵੇਂ ਰਿਹਾ ਦੁਨੀਆ ਨੂੰ ਪਾਲ ਓਏ। ਪਰ ਇਸ ਤੇਰੀ ਦਸ਼ਾ ਦੇ ਉੱਤੇ ਰੱਬਾ ਤਰਸ ਕੋਈ ਨਾ ਖਾਵੇ, ਕਿ ਜੱਟਾ ਤੇਰੀ ਤਿੰਨੀ ਵਿਕਦੀ ਤੇ ਘਰੀਂ ਬਾਣੀਆਂ ਦੇ ਤੇਰ੍ਹੀਂ ਵਿਕ ਜਾਵੇ। ਉਹ ਵਿਕ ਵੀ ਰਹੀ ਆ।
ਨਰਮੇ ਨੂੰ ਕੰਗ ਸਾਹਿਬ ਮੱਖੀ ਖਾ ਗਈ, ਨਰਮੇ ਨੂੰ ਮੱਖੀ ਖਾ ਗਈ, ਆਲੂ ਰੋਲਦੇ ਪਏ ਨੇ ਵਿੱਚ ਸੜਕਾਂ। ਅਸਲੀਅਤ ਹੈ, ਗੰਨੇ ਦੇ ਨਹੀਂ ਪੈਸੇ ਮਿਲਦੇ। ਫਗਵਾੜੇ ਵਾਲੀ ਮਿਲ ਤੋਂ ਅਜੇ ਤੱਕ ਪੈਸੇ ਨਹੀਂ ਮਿਲੇ ਸਾਡੇ, ਤੀਜਾ ਸਾਲ ਚੜ੍ਹ, ਚੌਥਾ ਸਾਲ ਚੜ੍ਹ ਪਿਆ। ਗੰਨੇ ਦੇ ਨਹੀਂ ਪੈਸੇ ਮਿਲਦੇ, ਅੱਗੋਂ ਮਿਲ ਚੋਂ ਮਿਲਦੀਆਂ ਝਿੜਕਾਂ। ਦੁੱਖਾਂ ਦਾ ਰੱਬਾ ਜੱਟ ਮਾਰਿਆ, ਭਲਾ ਦੱਸ ਖਾਂ ਕਿੱਧਰ ਨੂੰ ਜਾਵੇ ਕਿ ਜੱਟਾ ਤੇਰੀ ਤਿੰਨੀ ਵਿਕਦੀ ਤੇ ਕਰੀ ਬਾਣੀਆਂ ਦੇ ਤੇਰੀ ਵਿਕ ਜਾਵੇ। ਮੱਕੀ ਮਰ ਗਈ ਸੋਕੇ ਦੀ ਮਾਰੀ, ਰੱਬ ਵੀ ਕਿਹੜਾ ਠੀਕ ਹੈ। ਮੱਕੀ ਮਰ ਗਈ ਸੋਕੇ ਦੀ ਮਾਰੀ ਤੇ ਕਣਕਾਂ ਗਲੀਆਂ ਸਿਆਲ ਦੀਆਂ ਝੜੀਆਂ। ਮੰਡੀ ਚੋਂ ਰੱਬਾ ਮੁੱਲ ਨਾ ਮਿਲੇ ਤੇ ਸਬਜ਼ੀਆਂ ਰਹਿ ਗਈਆਂ ਖੇਤਾਂ ਦੇ ਵਿੱਚ ਖੜੀਆਂ। ਤੇ ਕਿੰਨੇ ਜੱਟ ਫਾਹਾ ਲੈ ਗਏ, ਕਿੰਨੇ ਕੁ ਜੱਟ ਫਾਹਾ ਲੈ ਗਏ, ਤੇ ਲਾਸ਼ ਕਿਸੇ ਦੀ ਨਹਿਰ 'ਚ ਉੱਥੇ ਆਵੇ। ਜੱਟਾ ਤੇਰੀ ਤਿੰਨੀ ਵਿਕਦੀ, ਕਰੀ ਬਾਣੀਆਂ ਦੇ ਤੇਰੀ ਵਿਕ ਜਾਵੇ। ਅਸਲੀਅਤ ਹੈ ਵੈਸੇ। ਇੱਕ ਬਾਤ ਬਸ ਅਖੀਰ ਹੈ ਜੀ। ਕਿਹੜੇ ਕਿਹੜੇ ਦੁੱਖੜੇ ਦੱਸਾਂ ਜਿਹੜੇ ਪੈਂਦੇ ਆ ਜੱਟਾਂ ਨੂੰ ਜਰਨੇ, ਕਿਹੜੇ ਕਿਹੜੇ ਦੁੱਖੜੇ ਦੱਸਾਂ ਜਿਹੜੇ ਪੈਂਦੇ ਆ ਜੱਟਾਂ ਨੂੰ ਜਰਨੇ। ਉਹ ਮਾੜੀ ਮਾੜੀ ਮੰਗ ਦੇ ਪਿੱਛੇ ਰੇਲਾਂ ਸਾਹਮਣੇ ਉਹ ਲਾਉਂਦੇ ਉਹ ਧਰਨੇ। ਕਿਹੜੇ ਕਿਹੜੇ ਦੁੱਖੜੇ ਦੱਸਾਂ ਜਿਹੜੇ ਪੈਂਦੇ ਆ ਜੱਟਾਂ ਨੂੰ ਜਰਨੇ, ਮਾੜੀ ਮਾੜੀ ਮੰਗ ਦੇ ਪਿੱਛੇ ਲ- ਰੇਲਾਂ ਸਾਹਮਣੇ ਉਹ ਲਾਉਂਦੇ ਪਏ ਧਰਨੇ। ਤੇ ਕਿਹੜੀ ਕਿਹੜੇ ਦੁੱਖੜੇ ਦੱਸਾਂ ਜਿਹੜੇ ਪੈਂਦੇ ਆ ਜੱਟਾਂ ਨੂੰ ਜਰਨੇ, ਮਾੜੀ ਮਾੜੀ ਮੰਗ ਦੇ ਪਿੱਛੇ ਲਾਉਂਦੇ ਪੈਂਦੇ ਆ ਰੇਲਾਂ ਸਾਹਮਣੇ ਧਰਨੇ। ਇਸ ਅੰਨ੍ਹੀ ਬੋਲੀ ਸਰਕਾਰ ਨੂੰ, ਕੰਗ ਸਾਹਿਬ, ਅੰਨ੍ਹੀ ਬੋਲੀ ਸਰਕਾਰ ਨੂੰ ਧਾਮੀ ਦੱਸ ਖਾਂ ਕਿੱਦਾਂ ਸਮਝਾਵੇ ਕਿ ਜੱਟਾ ਤੇਰੀ ਤਿੰਨੀ ਵਿਕਦੀ, ਤੇਰੀ ਬਾਣੀਆਂ ਦੇ ਉੱਤੇ ਕੀ ਵਿਕ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਬਸ ਮੈਂ ਤੁਕਬੰਦੀ ਸਮਝ।